ਮੈਂ ਕੈਪਟਨ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਚਲੋ ਠੀਕ ਹੈ, ਤੁਸੀਂ ਆਹ ਸਟੇਟਮੈਂਟ ਦੇ ਦਿੱਤੀ, ਠੀਕ ਹੈ, ਤੁਸੀਂ BJP ਵਾਲਿਆਂ ਨੂੰ ਇਹ ਕਹੋ ਕਿ ਤੁਸੀਂ ਬੰਬ ਕਿਵੇਂ ਸੁੱਟ ਰਹੇ ਹੋ ਸਾਡੇ ਬਜ਼ੁਰਗਾਂ ਦੇ ਉੱਤੇ, ਜ਼ਹਿਰੀਲਾ ਧੂੰਆਂ ਆ ਇੰਨਾ ਉਹਨਾਂ ਨੂੰ ਚੜ੍ਹ ਰਿਹਾ, ਗੋਲੀਆਂ ਕਿਵੇਂ ਮਾਰ ਰਹੇ ਹੋ? ਜੇ ਤੁਸੀਂ ਵੀਡੀਓ ਨਹੀਂ ਵੇਖੀਆਂ ਤਾਂ ਆਪਾਂ ਤੁਹਾਨੂੰ ਭੇਜ ਦਿੰਦੇ ਹਾਂ, ਤੁਸੀਂ ਵੇਖ ਲਓ ਵੀਡੀਓ ਕਿ ਕਿਵੇਂ ਗੋਲੀਆਂ ਮਾਰ ਰਹੇ ਨੇ। ਉਹਨਾਂ ਦੀ ਹਿੰਮਤ ਕਿਵੇਂ ਹੋਈ ਕਿ ਪੰਜਾਬ ਦੇ ਉੱਤੇ ਗੋਲੀ ਚਲਾਉਣ ਦੀ? ਫਿਰ ਉਹ ਪੰਜਾਬ ਨੂੰ ਧਮਕੀਆਂ ਦਿੰਦੇ ਨੇ ਕਿ ਇੱਥੇ ਰਾਸ਼ਟਰਪਤੀ ਰਾਜ ਲਾ ਦੇਣਗੇ। ਇਹ ਗੱਲ ਕੈਪਟਨ ਸਾਹਿਬ ਨਹੀਂ ਪੁੱਛ ਸਕਦੇ ਉਹਨਾਂ ਨੂੰ? BJP ਦੇ ਵਿੱਚ ਨੇ ਨਾ, ਤੇ BJP ਨੂੰ ਕੁਐਸਚਨ ਕਰਨ, ਪੰਜਾਬ ਦੇ ਨਾਲ ਅੱਜ ਖੜਨ ਦੀ ਗੱਲ ਕਰਨ। ਇਹਨਾਂ ਨੂੰ PM ਨੂੰ ਕਹਿਣਾ ਚਾਹੀਦਾ, ਖੱਟਰ ਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਖਬਰਦਾਰ ਜੇ ਤੂੰ ਸਾਡੇ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟੇ, ਖਬਰਦਾਰ ਜੇ ਤੂੰ ਸਾਡੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਦੇ। ਇਹ ਗੱਲ ਦੇ ਉੱਤੇ ਇਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਇਸ ਟਾਈਮ ਦੇ ਉੱਤੇ ਪੰਜਾਬ ਦੇ ਨਾਲ, ਕਿਉਂਕਿ ਪੰਜਾਬ ਨੇ ਇਹਨਾਂ ਨੂੰ ਬਹੁਤ ਇੱਜ਼ਤ ਮਾਣ ਦਿੱਤਾ ਹੈ।
ਤੁਹਾਨੂੰ ਲੱਗਦਾ ਤੁਹਾਡੇ ਅਸਤੀਫੇ ਦਾ ਫਿਰ ਕੋਈ ਅਸਰ ਹੋਊਗਾ ਜਾਂ ਹੋਇਆ?
ਵੇਖੋ, ਮੇਰੇ ਅਸਤੀਫੇ ਦਾ ਕੋਈ ਅਸਰ ਹੋਵੇ ਨਾ ਹੋਵੇ, ਮੇਰਾ ਆਪਣਾ ਖੁਦ ਦਾ ਜੋ ਜ਼ਮੀਰ ਕਹਿੰਦਾ ਸੀਗਾ ਉਹ ਮੈਂ ਕੀਤਾ, ਠੀਕ ਹੈ। ਔਰ ਮੈਂ ਜਾਟ ਮਹਾਸਭਾ ਦੀ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੇ ਮੈਨੂੰ ਤੱਕ ਨਹੀਂ ਪੁੱਛਿਆ ਫੋਨ ਕਰਕੇ ਇੱਕ ਵੀ। ਮੇਰੇ ਉੱਤੇ ਵੀ ਤੇ ਆਂਸੂ ਗੈਸ ਦੇ ਗੋਲੇ, ਮੈਂ ਉੱਦਣ ਸਫ਼ਰ ਕੀਤਾ, ਮੈਨੂੰ ਸੱਟ ਲੱਗੀ, ਇਹਨਾਂ ਨੇ ਇੱਕ ਵਾਰੀ ਮੈਨੂੰ ਫੋਨ ਕਰਕੇ ਨਹੀਂ ਪੁੱਛਿਆ ਵੀ ਉੱਥੇ ਬਾਰਡਰਾਂ ਦਾ ਕੀ ਹਾਲ ਚਾਲ ਹੈ, ਠੀਕ ਹੈ, ਕਿਸੇ ਚੀਜ਼ ਦੀ ਲੋੜ ਹੈ ਉੱਥੇ ਲੋਕਾਂ ਨੂੰ, ਜਾਂ ਆਪਾਂ ਕਿਸੇ ਤਰੀਕੇ ਨਾਲ ਮਦਦ ਕਰ ਸਕਦੇ ਹਾਂ, ਕੁਛ ਵੀ, ਹੈ ਨਾ।
ਤਾਂ ਕੈਪਟਨ ਤੋਂ ਤੁਹਾਨੂੰ ਲੱਗਦਾ ਜ਼ਿਆਦਾ ਨਾਰਾਜ਼ਗੀ ਇਸ ਕਰਕੇ ਵੀ ਆ ਕਿਉਂਕਿ ਪਹਿਲਾਂ ਜਦੋਂ ਕੈਪਟਨ ਇੱਥੇ ਪਾਵਰ ਦੇ ਵਿੱਚ ਸੀ, ਉਦੋਂ ਉਹਨਾਂ ਨੇ ਡਟ ਕੇ ਕਿਸਾਨਾਂ ਦਾ ਸਾਥ ਦਿੱਤਾ ਸੀ, ਪਰ ਹੁਣ ਕਿ ਉਸ ਤਰੀਕੇ ਨਾਲ ਕੈਪਟਨ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਵੀ ਨਹੀਂ ਮਾਰ ਸਕਿਆ।
ਉਹਨਾਂ ਦੀ ਉਹੀ ਗੱਲ ਮੈਨੂੰ ਚੰਗੀ ਲੱਗੀ ਸੀਗੀ, ਇਸੇ ਕਰਕੇ ਜਾਟ ਮਹਾਸਭਾ ਮੈਂ ਜੁਆਇਨ ਕੀਤੀ। ਆਫਟਰ ਆਲ ਪੰਜਾਬ ਦੇ ex-CM ਰਹੇ ਨੇ ਔਰ ਜਾਟ ਮਹਾਸਭਾ ਦੇ ਪ੍ਰਧਾਨ ਨੇ, ਔਰ ਜਾਟ ਮਹਾਸਭਾ ਇੱਕ ਬਹੁਤ ਇੱਕ ਵਧੀਆ ਜਾਟਾਂ ਦੀ, UP ਦੀ, ਰਾਜਸਥਾਨ ਦੀ, ਆਲ ਓਵਰ ਇੰਡੀਆ ਦੀ ਜਾਟਾਂ ਦੀ ਇੱਕ ਔਰਗਨਾਈਜੇਸ਼ਨ ਹੈ, ਛੋਟੀ ਔਰਗਨਾਈਜੇਸ਼ਨ ਨਹੀਂ ਹੈ। ਇਹਦੇ ਵਿੱਚ ਇਹਨਾਂ ਨੂੰ ਇੱਕ ਸਟੇਟਮੈਂਟ ਦੇਣੀ ਚਾਹੀਦੀ ਸੀਗੀ ਆਪਣੀ ਇੱਕ ਜ਼ਿੰਮੇਵਾਰੀ ਦੇ ਅਕੋਰਡਿੰਗਲੀ ਵੀ ਪੰਜਾਬ ਦੇ ਵਿੱਚ ਇਹਨਾਂ ਦੀ ਹਿੰਮਤ ਕਿਵੇਂ ਹੋਈ ਹਰਿਆਣਾ ਪੁਲਿਸ ਦੀ ਪੰਜਾਬ ਦੀਆਂ ਜਿਹੜੀਆਂ ਸਰਹੱਦਾਂ ਕ੍ਰੋਸ ਕਰਨੀਆਂ, ਇਹਨਾਂ ਨੇ ਕਿਵੇਂ ਕੀਤੀਆਂ, ਇਹਨਾਂ ਨੇ ਬੰਬ ਕਿਵੇਂ ਸੁੱਟੇ, ਠੀਕ ਹੈ, ਇਹ ਉੱਤੋਂ ਗੋਲੀਆਂ ਚਲਾ ਰਹੇ ਨੇ। ਸਭ ਤੋਂ ਵੱਡੀ ਗੱਲ, ਸਾਡੇ ਇੱਥੇ ਇੱਕ ਭਰਾ ਦੀ ਮੌਤ ਹੋ ਜਾਂਦੀ ਹੈ ਗੋਲੀ ਲੱਗ ਕੇ।
ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ ਤੁਸੀਂ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦਾ ਇਸ ਮਸਲੇ 'ਚ ਕਿੰਨਾ ਕੁ ਸਾਥ ਦਿੱਤਾ?
ਪੰਜਾਬ ਸਰਕਾਰ ਨੂੰ ਪਰਚਾ ਦਰਜ ਕਰਨਾ ਚਾਹੀਦਾ ਆ ਉਹਨਾਂ ਦੇ ਉੱਤੇ, ਔਰ ਕਿਉਂਕਿ ਇਹਨਾਂ ਨੇ ਕਹਿਣਾ ਵੀ ਉਹ ਅਣਪਛਾਤੇ ਨੇ। ਵੇਖੋ, ਸੈਂਟਰਲ ਗਵਰਨਮੈਂਟ ਨੇ ਬਹੁਤ ਸਾਰੇ ਇਹੋ ਜਿਹੇ ਲੋਕੀ ਵਿੱਚ ਵਾੜੇ ਨੇ, ਉਹ ਜ਼ਰੂਰੀ ਨਹੀਂ ਪੁਲਿਸ ਵਾਲੇ ਨੇ, ਪਤਾ ਨਹੀਂ ਕਿਹੜੇ ਗੁੰਡੇ ਵਿੱਚ ਵਾੜੇ ਨੇ ਜਿਹੜੇ ਗੋਲੀਆਂ ਮਾਰ ਕੇ ਚਲ ਜਾਂਦੇ ਨੇ, ਜਿਹੜੇ ਕਿ ਅਣਪਛਾਤੇ ਹੁੰਦੇ ਨੇ, ਤੇ ਕਿਹਦੇ 'ਤੇ ਪਰਚਾ ਕਰਨਗੇ, ਠੀਕ ਆ। ਬਟ ਪਰਚਾ ਭਾਵੇਂ ਉਹ ਅਣਪਛਾਤੇ ਨੇ, ਜਿਹੜੇ ਉੱਥੇ ਸਾਹਮਣੇ ਖੜ੍ਹੇ ਸੀਗੇ ਉਹਨਾਂ ਦੇ ਉੱਤੇ ਹੋਣਗੇ ਪਰਚੇ, ਕਿਉਂਕਿ ਗੋਲੀ ਦੇ ਉਸ ਟਾਈਮ ਦੇ ਉੱਤੇ ਕਹਿੰਦੇ ਨਾ 302 ਦਾ ਪਰਚਾ ਜਦੋਂ ਪੈਂਦਾ ਆ, ਜਿਹੜਾ ਮੌਕਾ ਏ ਵਾਰਦਾਤ ਦੇ ਉੱਤੇ ਖੜ੍ਹੇ ਹੁੰਦੇ ਨੇ ਉਹਨਾਂ ਸਾਰਿਆਂ ਦੇ ਉੱਤੇ ਓਨਾ ਹੀ ਪੈਂਦਾ ਹੈ, ਕਿਉਂਕਿ ਉਹਨਾਂ ਨੇ ਉਸ ਸਿਚੁਏਸ਼ਨ ਨੂੰ ਮਤਲਬ ਸਾਰਿਆਂ ਨੇ ਸਪੋਰਟ ਕੀਤਾ ਗੋਲੀ ਮਾਰਨ ਵਾਸਤੇ। ਇਸ ਕਰਕੇ ਜਿੰਨੇ ਵੀ ਮੁਲਾਜ਼ਮ ਉੱਥੇ ਬਾਰਡਰ ਦੇ ਉੱਤੇ ਖੜ੍ਹੇ ਨੇ, ਉਹਨਾਂ ਸਾਰਿਆਂ ਦੇ ਉੱਤੇ 302 ਦਾ ਪਰਚਾ ਪੈਣਾ ਚਾਹੀਦਾ ਆ, ਸੋ that ਕਿ ਇਹਨਾਂ ਨੂੰ ਪਤਾ ਲੱਗੇ ਕਿ ਕਿਸੇ ਬੱਚੇ ਦੀ ਜਾਨ ਕਿੰਨੀ ਕੀਮਤੀ ਹੁੰਦੀ ਆ ਔਰ ਕਿਸੇ ਬੱਚੇ ਨੂੰ ਇਸ ਤਰੀਕੇ ਨਾਲ ਗੋਲੀਆਂ ਨਹੀਂ ਮਾਰੀਆਂ ਜਾ ਸਕਦੀਆਂ। ਅਤੇ ਇਹ ਗੱਲ ਮੈਂ ਪੰਜਾਬ ਸਰਕਾਰ ਨੂੰ ਵੀ ਕਹੂੰਗੀ, ਤੁਸੀਂ ਇਸ ਗੱਲ ਦੇ ਉੱਤੇ ਇਹ ਐਕਸਕਿਊਜ਼ ਨਹੀਂ ਦੇ ਸਕਦੇ ਵੀ ਕਿੱਥੇ ਪਰਚਾ ਕੀਤਾ ਜਾਵੇ। ਪਰਚਾ ਸਾਰਿਆਂ ਦੇ ਕੀਤਾ ਜਾਵੇ, ਜਿੰਨੀ ਉੱਥੇ ਫੋਰਸ ਖੜ੍ਹੀ ਆ, ਜਿੰਨੀ ਉੱਥੇ ਪੁਲਿਸ ਖੜ੍ਹੀ ਆ, ਜਿੰਨੇ ਸਾਰੇ ਖੜ੍ਹੇ ਨੇ, ਕਿਉਂਕਿ ਸਾਰੇ ਹੀ ਜ਼ਿੰਮੇਵਾਰ ਨੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬੀਤੇ ਦਿਨੀ ਸੋਨੀਆ ਮਾਨ ਨੇ ਆਲ ਇੰਡੀਆ ਜਾਟ ਮਹਾਸਭਾ ਦੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਰੋਸ ਵੀ ਜ਼ਾਹਿਰ ਕੀਤਾ ਸੀ ਕਿ ਆਲ ਇੰਡੀਆ ਜਾਟ ਮਹਾਸਭਾ ਕਿਸਾਨਾਂ ਦੇ ਹੱਕ ਦੇ ਵਿੱਚ ਉਸ ਤਰੀਕੇ ਆਪਣੀ ਆਵਾਜ਼ ਨਹੀਂ ਬੁਲੰਦ ਕਰ ਸਕੀ ਜਿਸ ਤਰੀਕੇ ਉਹਨਾਂ ਨੂੰ ਕਰਨੀ ਚਾਹੀਦੀ ਸੀ। ਸੋਨੀਆ ਮਾਨ ਮੇਰੇ ਨਾਲ ਨੇ, ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਸਵਾਗਤ ਹੈ ਸੋਨੀਆ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕਿਉਂ ਲੱਗਿਆ ਕਿ ਆਲ ਇੰਡੀਆ ਜਾਟ ਮਹਾਸਭਾ, ਜਿਹੜੀ ਕਿਸਾਨਾਂ ਦੇ ਨਾਲ ਹਰ ਵਾਰ ਸ਼ੁਰੂ ਤੋਂ ਖੜਦੀ ਆ ਰਹੀ ਆ, ਕਿ ਇਸ ਵਾਰ ਉਹ ਨਹੀਂ ਖੜੀ ਤੇ ਕਿ ਗੱਲ ਅਸਤੀਫੇ ਤੇ ਪਹੁੰਚ ਗਈ?
ਵੇਖੋ ਜੀ, ਮੈਂ 21 ਤਰੀਕ ਨੂੰ ਕਿਸਾਨਾਂ ਦੇ ਉੱਥੇ ਗਈ ਸੀਗੀ ਖਨੌਰੀ ਬਾਰਡਰ ਦੇ ਉੱਤੇ, ਔਰ ਉਸ ਤੋਂ ਆਉਣ ਤੋਂ ਬਾਅਦ ਮੈਨੂੰ ਕਿਸੇ ਨੇ ਫੋਨ ਕਰਕੇ ਨਹੀਂ ਪੁੱਛਿਆ, ਕਿਉਂਕਿ ਮੈਂ ਜਾਟ ਮਹਾਸਭਾ ਦੀ ਪੰਜਾਬ ਦੀ ਪ੍ਰਧਾਨ ਹਾਂ। ਮੈਨੂੰ ਕਿਸੇ ਨੇ ਨਹੀਂ ਕੋਈ ਵੀ ਗੱਲ ਪੁੱਛੀ ਵੀ ਕੀ ਹੋਇਆ ਉੱਥੇ, ਕਿਵੇਂ ਹੈ, ਕਿ ਸਾਰਾ ਕੁਛ ਹੈ ਨਾ। ਚਲੋ ਮੈਂ ਆਪਣੇ ਵੱਲੋਂ ਖੁਦ ਫੋਨ ਕੀਤਾ ਉਹਨਾਂ ਨੂੰ ਔਰ ਮੈਂ ਉਹਨਾਂ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਕਿਉਂ ਨਹੀਂ ਆਏ ਉੱਥੇ। ਮੈਂ ਪੰਜਾਬ ਦੇ ਪ੍ਰਧਾਨ ਹਰਪਾਲ ਜੀ ਨੂੰ ਕਿਹਾ ਕਿ ਤੁਸੀਂ ਉੱਥੇ ਕਿਉਂ ਨਹੀਂ ਆਏ ਐਂਡ ਜਾਟ ਮਹਾਸਭਾ ਕਿਉਂ ਨਹੀਂ ਜਾ ਰਹੀ, ਅਤੇ ਉਹਨਾਂ ਨੇ ਮੈਨੂੰ ਅੱਗੋਂ ਕਿਹਾ ਕਿ ਅਸੀਂ SKM ਦੇ ਨਾਲ ਹੈਗੇ ਹਾਂ। ਅਤੇ ਫਿਰ ਮੈਂ ਕਿਹਾ ਵੀ ਜਿਹੜੇ ਕੈਪਟਨ ਸਾਹਿਬ ਨੇ ਸਾਡੇ, ਜਿਹੜੇ ਜਾਟ ਮਹਾਸਭਾ ਦੇ ਪ੍ਰਧਾਨ ਨੇ ਮੇਨ, ਜਿੱਦਣ ਮੈਂ ਜੁਆਇਨ ਕੀਤੀ ਸੀਗੀ ਉੱਦਣ ਇਹ ਗੱਲ ਰੱਖੀ ਗਈ ਸੀਗੀ ਕਿ ਇਸ ਜਾਟ ਮਹਾਸਭਾ ਦੇ ਵਿੱਚ ਸਾਰੀ ਪਾਰਟੀਆਂ ਦੇ ਲੋਕ ਨੇ, ਸੋ ਇਹ ਇੱਕ ਨਾਨ ਪੋਲੀਟੀਕਲ ਔਰਗਨਾਈਜੇਸ਼ਨ ਹੈ, ਜੱਟਾਂ ਦੀ ਔਰਗਨਾਈਜੇਸ਼ਨ ਹੈ ਅਤੇ ਜੱਟਾਂ ਦੀ ਮਤਲਬ ਕਿਸਾਨਾਂ ਦੀ ਹੈਗੀ ਹੈ। ਬਟ ਉਹਦੇ ਵਿੱਚ ਫਿਰ ਕੈਪਟਨ ਅਮਰਿੰਦਰ ਸਿੰਘ ਮੇਨ ਪ੍ਰਧਾਨ ਸੀਗੇ, ਉਹ ਪਿੱਛੇ ਅਸੀਂ ਫੋਟੋ ਦੇਖੀ ਹੈ, ਮੋਦੀ ਸਾਹਿਬ ਨੂੰ ਮਿਲੇ ਜਾ ਕੇ, ਉਹਨਾਂ ਨੇ ਬੁੱਕੇ ਦਿੱਤਾ। ਪਹਿਲੀ ਗੱਲ ਤਾਂ ਮੈਨੂੰ ਬੁੱਕੇ ਦੇਣ ਵਾਲੀ ਗੱਲ ਉਹਨਾਂ ਦੀ ਚੰਗੀ ਨਹੀਂ ਲੱਗੀ। ਇੱਕ ਬੰਨੇ ਸਾਡੇ ਕਿਸਾਨ ਆਂਸੂ ਗੈਸ ਦੇ ਗੋਲੇ ਖਾ ਰਹੇ ਨੇ, ਗੋਲੀਆਂ ਖਾ ਰਹੇ ਨੇ, ਅਤੇ ਉਹਨਾਂ ਦਾ ਬੁੱਕੇ ਦੇਣਾ ਨਹੀਂ ਬਣਦਾ ਸੀਗਾ ਉਹਨਾਂ ਨੂੰ, ਠੀਕ ਹੈ। ਔਰ ਦੂਜੀ ਗੱਲ, ਅਸੀਂ ਸੋਚ ਰਹੇ ਸੀਗੇ ਕਿ ਕੁਛ ਨਾ ਕੁਛ ਉਹ ਇੱਕ ਤਾਂ ਜਾਟ ਮਹਾਸਭਾ ਦੇ ਪ੍ਰਧਾਨ ਵੀ ਨੇ, ਕੋਈ ਨਾ ਕੋਈ ਗੱਲ ਕਰਨਗੇ ਜਾਂ ਦੱਸਣਗੇ, ਸਾਨੂੰ ਵੀ ਦੱਸਣਗੇ। ਅੱਜ ਤੱਕ ਇਹਦੇ ਵਿੱਚ ਕੋਈ ਕਾਰਵਾਈ, ਗਰੁੱਪ ਜ਼ਰੂਰ ਬਣੇ ਨੇ ਪਰ ਕਿਸੇ ਨੇ ਕੁਛ ਨਹੀਂ ਦੱਸਿਆ ਵੀ ਕੀ ਕਰਨਾ ਆ ਜਾਂ ਕਿਵੇਂ ਹੈ, ਹੈ ਨਾ। ਔਰ ਇੱਕ ਨਾ ਉਹਨਾਂ ਦੀ ਬਸ ਇਹੀ ਸਟੇਟਮੈਂਟ ਆਈ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਬਟ ਕਿਸਾਨਾਂ ਦੇ ਨਾਲ ਦੀ ਸਟੇਟਮੈਂਟ ਨਾਲੋਂ ਅਸੀਂ ਇਹ ਐਕਸਪੈਕਟ ਕਰਦੇ ਹਾਂ ਕਿ ਉਹ ਇਹ ਗੱਲ ਕਹਿੰਦੇ ਵੀ BJP ਦੇ ਵਿੱਚ ਜੇ ਉਹ ਹੈਗੇ ਨੇ, ਉਹਨਾਂ ਦੀ BJP ਦੇ ਲੀਡਰਾਂ ਨਾਲ ਗੱਲ ਹੁੰਦੀ ਹੈ, ਉਹਨਾਂ ਦੀ ਪ੍ਰਾਈਮ ਮਿਨਿਸਟਰ ਨਾਲ ਗੱਲ ਹੁੰਦੀ ਹੈ, ਅਤੇ ਉਹਨਾਂ ਦਾ ਇਹ ਗੱਲ ਕਹਿਣ ਦਾ ਜ਼ਰੂਰ ਫਰਜ਼ ਬਣਦਾ ਸੀਗਾ ਕਿ ਇਹ ਹਰਿਆਣਾ ਪੁਲਿਸ ਜਿਹੜੀ ਗੋਲੀਆਂ ਚਲਾ ਰਹੀ ਹੈ ਪੰਜਾਬ ਦੇ ਉੱਤੇ, ਇਹ ਬਿਲਕੁਲ ਗਲਤ ਹੈ।
ਔਰ ਪੰਜਾਬ ਦੇ ਬਾਰਡਰ ਦੇ ਅੰਦਰ ਵੜ ਕੇ ਇਹ ਡਰੋਨ ਲਿਆ ਕੇ ਜਿਹੜੇ ਬੰਬ ਸੱਟ ਰਹੇ ਨੇ, ਬਿਲਕੁਲ ਗਲਤ ਹੈ। ਇਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਸੀਗਾ ਇਸ ਚੀਜ਼ ਦਾ। ਮੈਂ ਇਹ ਨਹੀਂ ਸੋਚਦੀ ਵੀ as a BJP leader, but ਇੱਕ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਾਂ ਇੱਕ ਜਾਟ ਮਹਾਸਭਾ ਦੇ ਪ੍ਰਧਾਨ ਹੋਣ ਦੇ ਨਾਤੇ।
ਨਹੀਂ, ਨਾਲੇ ਬਿਲਕੁਲ ਹੁਣ ਲੋਕ ਉਸ ਚੀਜ਼ ਦਾ ਕੰਪੈਰੀਜ਼ਨ ਕਰ ਰਹੇ ਨੇ ਕਿ ਜਦੋਂ ਪਹਿਲਾਂ 2020 ਦੇ ਵਿੱਚ ਅੰਦੋਲਨ ਸੀ ਤਾਂ ਪੰਜਾਬ ਦੇ ਵਿੱਚੋਂ ਕਿਸਾਨ ਬਹੁਤ ਸੌਖੇ ਅੱਗੇ ਚੱਲ ਗਏ ਸੀ, ਹਾਲਾਂਕਿ ਕੈਪਟਨ ਕਿਸਾਨਾਂ ਦੇ ਸਿੱਧੇ ਤੌਰ ਤੇ ਨਾਲ ਉਸ ਵੇਲੇ ਖੜੇ ਸੀ। ਤਾਂ ਇਸ ਵੇਲੇ ਜਦੋਂ ਮੁੱਖ ਮੰਤਰੀ ਤੇ ਸਵਾਲ ਇਸ ਕਰਕੇ ਵੀ ਉੱਠਦੇ ਨੇ, ਤਾਂ ਕੈਪਟਨ ਤੋਂ ਤੁਹਾਨੂੰ ਲੱਗਦਾ ਜ਼ਿਆਦਾ ਨਾਰਾਜ਼ਗੀ ਇਸ ਕਰਕੇ ਵੀ ਆ ਕਿਉਂਕਿ ਪਹਿਲਾਂ ਜਦੋਂ ਕੈਪਟਨ ਇੱਥੇ ਪਾਵਰ ਦੇ ਵਿੱਚ ਸੀ ਉਦੋਂ ਉਹਨਾਂ ਨੇ ਡਟ ਕੇ ਕਿਸਾਨਾਂ ਦਾ ਸਾਥ ਦਿੱਤਾ ਸੀ, ਪਰ ਹੁਣ ਕਿ ਉਸ ਤਰੀਕੇ ਨਾਲ ਕੈਪਟਨ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਵੀ ਨਹੀਂ ਮਾਰ ਸਕੇ।
ਵੇਖੋ ਜੀ, ਉਹਨਾਂ ਦੀ ਉਹੀ ਗੱਲ ਮੈਨੂੰ ਚੰਗੀ ਲੱਗੀ ਸੀਗੀ, ਇਸੇ ਕਰਕੇ ਜਾਟ ਮਹਾਸਭਾ ਮੈਂ ਜੁਆਇਨ ਕੀਤੀ ਸੀ, ਨਹੀਂ ਤੇ ਮੈਨੂੰ ਬਹੁਤ ਸਾਰੇ ਲੋਕਾਂ ਨੇ ਮਨ੍ਹਾ ਕੀਤਾ ਸੀਗਾ। ਇੱਕ ਮੈਂ ਦਾਰਾ ਸਿੰਘ ਜੀ ਦੀ ਫੈਮਿਲੀ ਕਰਕੇ ਕੀਤੀ ਸੀ, ਕਿਉਂਕਿ ਇਸ ਜਾਟ ਮਹਾਸਭਾ ਦੇ ਪ੍ਰਧਾਨ ਪਹਿਲੋਂ ਦਾਰਾ ਸਿੰਘ ਜੀ ਸੀਗੇ, ਠੀਕ ਹੈ, ਕਿਉਂਕਿ ਉਹਨਾਂ ਨੇ ਕਿਸਾਨਾਂ ਦੀ ਹਮਾਇਤ ਕੀਤੀ ਸੀਗੀ। ਪਰ ਇਸ ਵਾਰੀ ਜੇ ਅਸੀਂ ਦੇਖੀਏ ਤਾਂ ਉਹਨਾਂ ਨੇ ਉਸ ਤਰੀਕੇ ਦੇ ਨਾਲ ਕਿਸਾਨਾਂ ਦੀ ਹਮਾਇਤ ਦੇ ਵਿੱਚ ਉਹਨਾਂ ਦੀ ਸਟੇਟਮੈਂਟਸ ਨਹੀਂ ਆਈਆਂ ਸੀਗੀਆਂ ਅੱਗੇ, ਔਰ ਉਹਨਾਂ ਦਾ ਫਰਜ਼ ਬਣਦਾ ਸੀਗਾ, ਆਫਟਰ ਆਲ ਪੰਜਾਬ ਦੇ ਐਕਸ CM ਰਹੇ ਨੇ ਔਰ ਜਾਟ ਮਹਾਸਭਾ ਦੇ ਪ੍ਰਧਾਨ ਨੇ, ਔਰ ਜਾਟ ਮਹਾਸਭਾ ਇੱਕ ਬਹੁਤ ਇੱਕ ਵਧੀਆ ਜਾਟਾਂ ਦੀ, ਯੂਪੀ ਦੀ, ਰਾਜਸਥਾਨ ਦੀ, ਆਲ ਓਵਰ ਇੰਡੀਆ ਦੀ ਜਾਟਾਂ ਦੀ ਇੱਕ ਔਰਗਨਾਈਜੇਸ਼ਨ ਹੈ, ਛੋਟੀ ਔਰਗਨਾਈਜੇਸ਼ਨ ਨਹੀਂ ਹੈ। ਇਹਦੇ ਵਿੱਚ ਇਹਨਾਂ ਨੂੰ ਇੱਕ ਸਟੇਟਮੈਂਟ ਦੇਣੀ ਚਾਹੀਦੀ ਸੀਗੀ ਆਪਣੀ ਇੱਕ ਜ਼ਿੰਮੇਵਾਰੀ ਦੇ ਅਕੋਰਡਿੰਗਲੀ ਵੀ ਪੰਜਾਬ ਦੇ ਵਿੱਚ ਇਹਨਾਂ ਦੀ ਹਿੰਮਤ ਕਿਵੇਂ ਹੋਈ ਹਰਿਆਣਾ ਪੁਲਿਸ ਦੀ ਪੰਜਾਬ ਦੀਆਂ ਜਿਹੜੀਆਂ ਸਰਹੱਦਾਂ ਕ੍ਰੋਸ ਕਰਨੀਆਂ, ਇਹਨਾਂ ਨੇ ਕਿਵੇਂ ਕੀਤੀਆਂ, ਇਹਨਾਂ ਨੇ ਬੰਬ ਕਿਵੇਂ ਸੁੱਟੇ, ਠੀਕ ਹੈ, ਇਹ ਉੱਤੋਂ ਗੋਲੀਆਂ ਚਲਾ ਰਹੇ ਨੇ। ਸਭ ਤੋਂ ਵੱਡੀ ਗੱਲ, ਸਾਡੇ ਇੱਥੇ ਇੱਕ ਭਰਾ ਦੀ ਮੌਤ ਹੋ ਜਾਂਦੀ ਹੈ ਗੋਲੀ ਲੱਗ ਕੇ, ਸਾਡੇ ਕਈ ਬਜ਼ੁਰਗ ਜਿਹੜੇ ਆ ਉਹ ਫੱਟੜ ਹੁੰਦੇ ਆ ਗੋਲੀਆਂ ਲੱਗ ਕੇ, ਕਈਆਂ ਦਾ ਸਾਹ ਘੁੱਟ ਕੇ ਡੈਥ ਹੋ ਜਾਂਦੀ ਆ ਆਂਸੂ ਗੈਸ ਦੇ ਗੋਲੇ ਦੇ ਨਾਲ, ਠੀਕ ਹੈ। ਇਹਨਾਂ ਦੀ ਕੋਈ ਸਟੇਟਮੈਂਟ ਨਹੀਂ ਆਈ ਇਸ ਚੀਜ਼ ਦੇ ਉੱਤੇ, ਜਿਹਦੀ ਮੈਂ ਮਤਲਬ ਦਿਲੋਂ ਨਿੰਦਾ ਕਰਦੀ ਹਾਂ, ਔਰ ਇਸੇ ਕਰਕੇ ਮੈਂ ਜਾਟ ਮਹਾਸਭਾ ਤੋਂ ਅਸਤੀਫਾ ਦਿੱਤਾ। ਕਿਉਂਕਿ
ਤੁਹਾਨੂੰ ਲੱਗਦਾ ਤੁਹਾਡੇ ਅਸਤੀਫੇ ਦਾ ਫਿਰ ਕੋਈ ਅਸਰ ਹੋਊਗਾ ਜਾਂ ਹੋਇਆਗਾ?
ਵੇਖੋ, ਮੇਰੇ ਅਸਤੀਫੇ ਦਾ ਕੋਈ ਅਸਰ ਹੋਵੇ ਨਾ ਹੋਵੇ, ਮੇਰਾ ਆਪਣਾ ਖੁਦ ਦਾ ਜੋ ਜ਼ਮੀਰ ਕਹਿੰਦਾ ਸੀਗਾ ਉਹ ਮੈਂ ਕੀਤਾ, ਠੀਕ ਹੈ। ਔਰ ਮੈਂ ਜਾਟ ਮਹਾਸਭਾ ਦੀ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੇ ਮੈਨੂੰ ਤੱਕ ਨਹੀਂ ਪੁੱਛਿਆ ਫੋਨ ਕਰਕੇ ਇੱਕ ਵੀ, ਮੇਰੇ ਉੱਤੇ ਵੀ ਤੇ ਆਂਸੂ ਗੈਸ ਦੇ ਗੋਲੇ, ਮੈਂ ਉੱਦਣ ਸਫ਼ਰ ਕੀਤਾ, ਮੈਨੂੰ ਸੱਟ ਲੱਗੀ, ਇਹਨਾਂ ਨੇ ਇੱਕ ਵਾਰੀ ਮੈਨੂੰ ਫੋਨ ਕਰਕੇ ਨਹੀਂ ਪੁੱਛਿਆ ਵੀ ਉੱਥੇ ਬਾਰਡਰਾਂ ਦਾ ਕੀ ਹਾਲ ਚਾਲ ਹੈ, ਠੀਕ ਹੈ, ਕਿਸੇ ਚੀਜ਼ ਦੀ ਲੋੜ ਹੈ ਉੱਥੇ ਲੋਕਾਂ ਨੂੰ, ਜਾਂ ਆਪਾਂ ਕਿਸੇ ਤਰੀਕੇ ਨਾਲ ਮਦਦ ਕਰ ਸਕਦੇ ਹਾਂ, ਕੁਛ ਵੀ, ਹੈ ਨਾ। ਇਹ ਤਾਂ ਬੜੀ ਦੂਰ ਦੀ ਗੱਲ ਹੈ ਕਿ ਕਿਸੇ ਹੋਰ ਨੂੰ ਪੁੱਛਣਗੇ। ਫਿਰ ਇਸ ਕਰਕੇ ਮੈਨੂੰ ਇਹ ਗੱਲਾਂ ਸਹੀ ਨਹੀਂ ਲੱਗੀਆਂ। ਮੈਨੂੰ ਲੱਗਾ ਵੀ ਵੇਖੋ, ਇਹਨਾਂ ਦਾ ਜੋ ਫਰਜ਼ ਬਣਦਾ ਸੀਗਾ ਇਹਨਾਂ ਨੇ ਨਹੀਂ ਕੀਤਾ, ਅਤੇ ਇਸ ਕਰਕੇ ਮੈਨੂੰ ਇਹੋ ਜਿਹੀ ਔਰਗਨਾਈਜੇਸ਼ਨ ਦੇ ਵਿੱਚ ਨਹੀਂ ਰਹਿਣਾ। ਉੱਤੋਂ ਮੇਰੇ ਨਾਲ ਜਿਹੜੇ ਯੂਥ ਪ੍ਰਧਾਨ ਵੀ ਹੈਗੇ ਨੇ, ਉਹ ਬਾਜਵਾ ਸਾਹਿਬ ਦੇ ਬੇਟੇ, ਬਾਜਵਾ ਸਾਹਿਬ ਨੇ ਉਹਨਾਂ ਦੀ ਮੈਂ ਇੱਕ ਸਟੇਟਮੈਂਟ, ਜਿਹੜੇ BJP ਦੇ ਵਿੱਚ ਨੇ, ਉਹਨਾਂ ਨੇ ਵੀ ਕਿਹਾ ਵੀ ਜਿਹੜੇ ਕਿਸਾਨ ਨੇ ਜੀ ਉਹ ਅੱਗੋਂ ਹੁੱਲੜਬਾਜ਼ੀ ਕਰਦੇ ਨੇ ਅਤੇ ਉਹਨਾਂ ਨੇ ਤੇ ਰਿਐਕਸ਼ਨ ਦੇਣਾ, ਇਹ ਗਲਤ ਸਟੇਟਮੈਂਟ ਸੀਗੀ।
ਕਿਹੜੇ ਬਾਜਵਾ? ਫਤਿਹ ਜੰਗ ਬਾਜਵਾ ਦੇ ਬੇਟੇ ਨੇ। ਮਤਲਬ ਪੰਜਾਬ ਦਾ ਜਾਟ ਮਹਾਸਭਾ ਦਾ, ਪੰਜਾਬ ਦਾ ਯੂਥ ਦਾ ਪ੍ਰਧਾਨ ਇਹ ਕਹਿ ਰਿਹਾ ਕਿ ਕਿਸਾਨ ਹੁੱਲੜਬਾਜ਼ ਨੇ।
ਨਹੀਂ, ਯੂਥ ਦਾ ਪ੍ਰਧਾਨ ਨਹੀਂ ਕਹਿ ਰਿਹਾ, ਉਹਨਾਂ ਦੇ ਫਾਦਰ ਕਹਿ ਰਹੇ ਨੇ ਜਿਹੜੇ BJP ਦੇ ਵਿੱਚ ਨੇ, ਠੀਕ ਹੈ, ਜਿਹੜੀ ਕਿ ਗਲਤ ਸਟੇਟਮੈਂਟ ਹੈ ਮੈਨੂੰ ਲੱਗੀ, ਕਿਉਂਕਿ ਮੈਨੂੰ ਇਹ ਸਟੇਟਮੈਂਟ ਬਾਰੇ ਨਹੀਂ ਪਤਾ ਸੀਗਾ। ਮੈਨੂੰ ਧਰਨੇ ਦੇ ਵਿੱਚ ਜਾ ਕੇ, ਜਦੋਂ ਮੈਂ ਧਰਨੇ 'ਚ ਬੈਠੀ ਸੀਗੀ, ਮੈਨੂੰ ਕਾਫੀ ਬਜ਼ੁਰਗ ਬੈਠੇ ਸੀਗੇ, ਉਹਨਾਂ ਨੇ ਮੈਨੂੰ ਇਹ ਕੁਐਸਚਨ ਕੀਤਾ। ਮੈਨੂੰ ਕਹਿੰਦੇ, ਪੁੱਤ ਤੂੰ ਜਿਹੜੀ ਜਾਟ ਮਹਾਸਭਾ ਦੇ ਨਾਲ ਜੁੜੀ ਆ, ਉਹਨਾਂ ਦੇ ਲੋਕੀ ਤੇ ਸਾਨੂੰ ਹੁੱਲੜਬਾਜ਼ ਕਹਿੰਦੇ ਨੇ, ਉਹਨਾਂ ਦੇ ਤੇ ਕੈਪਟਨ ਦੀ ਸਭਾ ਨੇ, ਉਹ ਤੇ BJP ਦਾ ਆ। ਇਹ ਲੋਕਾਂ ਨੇ ਮਤਲਬ ਪਹਿਲੋਂ ਵੀ ਮੇਰਾ ਬੜਾ ਇਸ ਗੱਲ 'ਤੇ ਕੀਤਾ ਸੀਗਾ, ਹਾਂ, ਸਵਾਲ ਕੀਤੇ ਸੀਗੇ।
ਸਵਾਲ ਕੀਤੇ ਤੁਹਾਨੂੰ।
ਪਰ ਮੈਂ ਜ਼ਿੰਦਗੀ 'ਚ ਅੱਜ ਤੱਕ ਮੇਰੀਆਂ ਅੱਖਾਂ ਦੇ ਵਿੱਚ ਮਤਲਬ ਇੱਕ ਹੁੰਦੀ ਨਾ ਗਿਲਟ, ਉਹ ਕਦੀ ਨਹੀਂ ਸੀਗੀ ਮੈਂ, ਕਿਉਂਕਿ ਮੈਂ ਕਦੀ ਕੋਈ ਗਲਤ ਕੰਮ ਨਹੀਂ ਕੀਤਾ ਸੀਗਾ। ਬਟ ਪਹਿਲੀ ਵਾਰੀ ਮੈਨੂੰ ਖੁਦ ਨੂੰ ਮੇਰੇ ਕੋਲ ਕੋਈ ਆਨਸਰ ਨਹੀਂ ਸੀਗਾ। ਮੈਨੂੰ ਉਸ ਚੀਜ਼ ਦੀ ਗਿਲਟ ਫੀਲ ਹੋ ਰਹੀ ਸੀਗੀ ਕਿ ਮੈਂ ਇਹ ਆਰਗੇਨਾਈਜੇਸ਼ਨ ਜੁਆਇਨ ਹੀ ਕਿਉਂ ਕੀਤੀ ਹੈ, ਜੇ ਮੇਰੇ ਕੋਲ ਇਸ ਆਰਗੇਨਾਈਜੇਸ਼ਨ ਦਾ ਕੋਈ ਆਨਸਰ ਹੀ ਨਹੀਂ ਹੈਗਾ, ਹੈ ਨਾ, ਵੀ ਕੋਈ ਪੁੱਛਦਾ ਹੀ ਨਹੀਂ ਹੈ, ਕੋਈ ਗੱਲ ਹੀ ਨਹੀਂ ਹੈਗੀ ਇਸ ਚੀਜ਼ ਦੀ। ਅਤੇ ਫਿਰ ਮੈਂ ਕਿਹਾ ਵੀ ਇਸ ਤੋਂ ਚੰਗਾ ਹੈ ਵੀ ਇਸ ਆਰਗੇਨਾਈਜੇਸ਼ਨ ਤੋਂ ਅਸਤੀਫਾ ਦਿੱਤਾ ਜਾਵੇ।
ਪਰ ਸੋਨੀਆ ਜੀ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ, ਜਿਹੜੇ ਆਲ ਇੰਡੀਆ ਜਾਟ ਮਹਾਸਭਾ ਦੇ ਪ੍ਰਧਾਨ ਨੇ, ਉਹਨਾਂ ਦਾ ਹੀ ਅੱਜ ਸਟੇਟਮੈਂਟ ਆਉਂਦੀ ਆ, ਕਹਿੰਦੇ ਵੀ ਜੋ ਜ਼ਖਮੀ ਹਰਿਆਣਾ ਪੁਲਿਸ ਦੇ ਵੱਲੋਂ ਜਿਸ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਆ, ਉਹ ਤੇ ਕੈਪਟਨ ਨੇ ਕਿਹਾ, ਕਹਿੰਦੇ ਵੀ ਹਰਿਆਣਾ ਸਰਕਾਰ ਸਖਤ ਕਾਰਵਾਈ ਕਰੇ ਉਹਨਾਂ ਪੁਲਿਸ ਮੁਲਾਜ਼ਮਾਂ ਤੇ।
ਵੇਖੋ, ਸਰਕਾਰ, ਹਰਿਆਣਾ ਪੁਲਿਸ ਜਿਹੜੀ ਹੈ ਸਖਤ ਕਾਰਵਾਈ ਕਰੇ ਉਹਨਾਂ ਮੁਲਾਜ਼ਮਾਂ ਦੇ ਉੱਤੇ। ਮੈਂ ਕੈਪਟਨ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਚਲੋ ਠੀਕ ਹੈ, ਤੁਸੀਂ ਆਹ ਸਟੇਟਮੈਂਟ ਦੇ ਦਿੱਤੀ, ਠੀਕ ਹੈ, ਤੁਸੀਂ BJP ਵਾਲਿਆਂ ਨੂੰ ਇਹ ਕਹੋ ਕਿ ਤੁਸੀਂ ਬੰਬ ਕਿਵੇਂ ਸੁੱਟ ਰਹੇ ਹੋ ਸਾਡੇ ਬਜ਼ੁਰਗਾਂ ਦੇ ਉੱਤੇ, ਜ਼ਹਿਰੀਲਾ ਧੂੰਆਂ ਆ ਇੰਨਾ ਉਹਨਾਂ ਨੂੰ ਚੜ੍ਹ ਰਿਹਾ, ਗੋਲੀਆਂ ਕਿਵੇਂ ਮਾਰ ਰਹੇ ਹੋ। ਜੇ ਤੁਸੀਂ ਵੀਡੀਓ ਨਹੀਂ ਵੇਖੀਆਂ ਤਾਂ ਆਪਾਂ ਤੁਹਾਨੂੰ ਭੇਜ ਦਿੰਦੇ ਹਾਂ, ਤੁਸੀਂ ਵੇਖ ਲਓ ਵੀਡੀਓ ਕਿ ਕਿਵੇਂ ਗੋਲੀਆਂ ਮਾਰ ਰਹੇ ਨੇ, ਉਹਨਾਂ ਦੀ ਹਿੰਮਤ ਕਿਵੇਂ ਹੋਈ ਕਿ ਪੰਜਾਬ ਦੇ ਉੱਤੇ ਗੋਲੀ ਚਲਾਉਣ ਦੀ। ਫਿਰ ਉਹ ਪੰਜਾਬ ਨੂੰ ਧਮਕੀਆਂ ਦਿੰਦੇ ਨੇ ਕਿ ਇੱਥੇ ਰਾਸ਼ਟਰਪਤੀ ਰਾਜ ਲਾ ਦੇਣਗੇ। ਇਹ ਗੱਲ ਕੈਪਟਨ ਸਾਹਿਬ ਨਹੀਂ ਪੁੱਛ ਸਕਦੇ ਉਹਨਾਂ ਨੂੰ? BJP ਦੇ ਵਿੱਚ ਨੇ ਨਾ, ਅਤੇ BJP ਨੂੰ ਕੁਐਸਚਨ ਕਰਨ, ਪੰਜਾਬ ਦੇ ਨਾਲ ਅੱਜ ਖੜ੍ਹਨ ਦੀ ਗੱਲ ਕਰਨ, ਠੀਕ ਹੈ। ਠੀਕ ਹੈ, ਉਹਨਾਂ ਨੇ ਇਹ ਗੱਲ ਕਹੀ ਕਿ ਹਰਿਆਣਾ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ, ਕਾਰਵਾਈ ਸਰਕਾਰ ਨੂੰ ਵੀ, ਸੈਂਟਰ ਗਵਰਨਮੈਂਟ ਨੂੰ ਵੀ ਕਰਨੀ ਚਾਹੀਦੀ ਹੈ। ਔਰ ਸੈਂਟਰ ਗਵਰਨਮੈਂਟ ਨੂੰ, ਇਹਨਾਂ ਨੂੰ PM ਨੂੰ ਕਹਿਣਾ ਚਾਹੀਦਾ, ਖੱਟਰ ਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਖਬਰਦਾਰ ਜੇ ਤੂੰ ਸਾਡੇ ਕਿਸਾਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਸੁੱਟੇ, ਖਬਰਦਾਰ ਜੇ ਤੂੰ ਸਾਡੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਦੇ। ਇਹ ਗੱਲ ਦੇ ਉੱਤੇ ਇਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਇਸ ਟਾਈਮ ਦੇ ਉੱਤੇ ਪੰਜਾਬ ਦੇ ਨਾਲ, ਕਿਉਂਕਿ ਪੰਜਾਬ ਨੇ ਇਹਨਾਂ ਨੂੰ ਬਹੁਤ ਇੱਜ਼ਤ ਮਾਣ ਦਿੱਤਾ ਹੈ, ਠੀਕ ਹੈ।
ਪਰ ਸੋਨੀਆ, ਕੇਂਦਰ ਕਰ ਰਿਹਾ, ਚਲੋ ਕੇਂਦਰ ਦੇ ਨਾਲ ਮੰਗਾਂ ਨੇ, ਕੇਂਦਰ ਦੇ ਨਾਲ ਕਿਸਾਨਾਂ ਦਾ, ਕੇਂਦਰ ਦਾ ਰਵੱਈਆ ਹੋਰ ਹੋ ਸਕਦਾ, ਹਰਿਆਣਾ ਸਰਕਾਰ ਦਾ ਰਵੱਈਆ ਹੋਰ ਸਕਦਾ, ਪਰ ਪੰਜਾਬ ਸਰਕਾਰ ਦਾ ਰਵੱਈਆ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਇੱਕ ਸ਼ਹੀਦ ਕਿਸਾਨ ਦੀ ਲਾਸ਼ ਆ ਜਿਹੜੀ ਉਹ ਪਟਿਆਲੇ ਦੇ ਰਜਿੰਦਰਾ ਹਸਪੀਟਲ ਪਈ ਆ, ਕਿਸਾਨ ਆਖ ਰਹੇ ਨੇ ਕਿ ਉਦੋਂ ਤੱਕ ਸੰਸਕਾਰ ਨਹੀਂ ਹੋਊਗਾ ਜਦੋਂ ਤੱਕ FIR ਨਹੀਂ ਕੀਤੀ ਜਾਂਦੀ ਗੋਲੀਆਂ ਚਲਾਉਣ ਵਾਲਿਆਂ ਤੇ।
ਤਾਂ ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ ਤੁਸੀਂ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦਾ ਇਸ ਮਸਲੇ 'ਚ ਕਿੰਨਾ ਕੁ ਸਾਥ ਦਿੱਤਾ?
ਵੇਖੋ, ਪੰਜਾਬ ਸਰਕਾਰ ਨੇ ਇਹ ਗੱਲ ਤੇ ਜ਼ਰੂਰ ਕਹੀ ਹੈ ਉਹਨਾਂ ਨੂੰ ਕਿ ਇੱਥੇ ਕਾਰਵਾਈ ਕੀਤੀ ਜਾਵੇ, ਪਰ ਤਾਈਓ ਮੈਂ ਇਹ ਗੱਲ ਕਹਿ ਰਹੀ ਹਾਂ ਵੀ ਸੈਂਟਰ ਗਵਰਨਮੈਂਟ ਨੇ ਇਹ ਡਿਸੀਜਨ ਮੇਕਿੰਗ ਲੈਣੀ ਹੈ ਔਰ ਸੈਂਟਰ ਨੂੰ ਜਿਹੜੇ ਲੋਕੀ ਸਪੋਰਟ ਕਰਦੇ ਆ ਸਾਡੇ ਪੰਜਾਬ ਦੇ ਵਿੱਚ ਰਹਿ ਕੇ, ਜਿਹੜੇ ਕਿ ਸਾਡੇ ਕੈਪਟਨ ਸਾਹਿਬ ਨੇ, ਉਹ ਸਪੋਰਟ ਕਰਦੇ ਨੇ।
ਨਹੀਂ, ਪਰ ਮੇਰਾ ਸਵਾਲ ਹੋਰ ਆ, ਕਿਉਂਕਿ ਜਿਹੜੇ ਕਿਸਾਨ ਆਗੂ ਨੇ ਉਹ ਤਾਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਨੇ ਨਾ ਕਿ ਤੁਸੀਂ ਹਰਿਆਣਾ ਦੀ ਪੁਲਿਸ ਤੇ ਪਰਚਾ ਦਰਜ ਕਰੋ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੀਆਂ ਚਲਾ ਕੇ ਗਏ ਨੇ, ਪਰ ਪੰਜਾਬ ਸਰਕਾਰ ਹਾਲੇ ਪਰਚਾ ਨਹੀਂ ਦਰਜ ਕਰ ਰਹੀ, ਲਾਸ਼ ਹਸਪੀਟਲ ਦੇ ਵਿੱਚ ਪਈ ਆ।
ਪੰਜਾਬ ਸਰਕਾਰ ਨੂੰ ਪਰਚਾ ਦਰਜ ਕਰਨਾ ਚਾਹੀਦਾ ਆ ਉਹਨਾਂ ਦੇ ਉੱਤੇ, ਔਰ ਕਿਉਂਕਿ ਇਹਨਾਂ ਨੇ ਕਹਿਣਾ ਵੀ ਉਹ ਅਣਪਛਾਤੇ ਨੇ। ਵੇਖੋ, ਸੈਂਟਰਲ ਗਵਰਨਮੈਂਟ ਨੇ ਬਹੁਤ ਸਾਰੇ ਇਹੋ ਜਿਹੇ ਲੋਕੀ ਵਿੱਚ ਵਾੜੇ ਨੇ, ਉਹ ਜ਼ਰੂਰੀ ਨਹੀਂ ਪੁਲਿਸ ਵਾਲੇ ਨੇ, ਪਤਾ ਨਹੀਂ ਕਿਹੜੇ ਗੁੰਡੇ ਵਿੱਚ ਵਾੜੇ ਨੇ ਜਿਹੜੇ ਗੋਲੀਆਂ ਮਾਰ ਕੇ ਚਲ ਜਾਂਦੇ ਨੇ, ਜਿਹੜੇ ਕਿ ਅਣਪਛਾਤੇ ਹੁੰਦੇ ਨੇ, ਤੇ ਕਿਹਦੇ 'ਤੇ ਪਰਚਾ ਕਰਨਗੇ, ਠੀਕ ਆ। ਬਟ ਪਰਚਾ ਭਾਵੇਂ ਉਹ ਅਣਪਛਾਤੇ ਨੇ, ਜਿਹੜੇ ਉੱਥੇ ਸਾਹਮਣੇ ਖੜ੍ਹੇ ਸੀਗੇ ਉਹਨਾਂ ਦੇ ਉੱਤੇ ਹੋਣਗੇ ਪਰਚੇ, ਕਿਉਂਕਿ ਗੋਲੀ ਦੇ ਉਸ ਟਾਈਮ ਦੇ ਉੱਤੇ ਕਹਿੰਦੇ ਨਾ 302 ਦਾ ਪਰਚਾ ਜਦੋਂ ਪੈਂਦਾ ਆ, ਜਿਹੜਾ ਮੌਕਾ ਵਾਰਦਾਤ ਦੇ ਉੱਤੇ ਖੜ੍ਹੇ ਹੁੰਦੇ ਨੇ ਉਹਨਾਂ ਸਾਰਿਆਂ ਦੇ ਉੱਤੇ ਓਨਾ ਹੀ ਪੈਂਦਾ ਹੈ, ਕਿਉਂਕਿ ਉਹਨਾਂ ਨੇ ਉਸ ਸਿਚੁਏਸ਼ਨ ਨੂੰ ਮਤਲਬ ਸਾਰਿਆਂ ਨੇ ਸਪੋਰਟ ਕੀਤਾ ਗੋਲੀ ਮਾਰਨ ਵਾਸਤੇ। ਇਸ ਕਰਕੇ ਜਿੰਨੇ ਵੀ ਮੁਲਾਜ਼ਮ ਉੱਥੇ ਬਾਰਡਰ ਦੇ ਉੱਤੇ ਖੜ੍ਹੇ ਨੇ ਉਹਨਾਂ ਸਾਰਿਆਂ ਦੇ ਉੱਤੇ 302 ਦਾ ਪਰਚਾ ਪੈਣਾ ਚਾਹੀਦਾ ਆ, ਸੋ that ਕਿ ਇਹਨਾਂ ਨੂੰ ਪਤਾ ਲੱਗੇ ਕਿ ਕਿਸੇ ਬੱਚੇ ਦੀ ਜਾਨ ਕਿੰਨੀ ਕੀਮਤੀ ਹੁੰਦੀ ਆ ਔਰ ਕਿਸੇ ਬੱਚੇ ਨੂੰ ਇਸ ਤਰੀਕੇ ਨਾਲ ਗੋਲੀਆਂ ਨਹੀਂ ਮਾਰੀਆਂ ਜਾ ਸਕਦੀਆਂ। ਅਤੇ ਇਹ ਗੱਲ ਮੈਂ ਪੰਜਾਬ ਸਰਕਾਰ ਨੂੰ ਵੀ ਕਹੂੰਗੀ, ਤੁਸੀਂ ਇਸ ਗੱਲ ਦੇ ਉੱਤੇ ਇਹ ਐਕਸਕਿਊਜ਼ ਨਹੀਂ ਦੇ ਸਕਦੇ ਵੀ ਕਿੱਥੇ ਪਰਚਾ ਕੀਤਾ ਜਾਵੇ, ਪਰਚਾ ਸਾਰਿਆਂ ਦੇ ਕੀਤਾ ਜਾਵੇ, ਜਿੰਨੀ ਉੱਥੇ ਫੋਰਸ ਖੜ੍ਹੀ ਆ, ਜਿੰਨੀ ਉੱਥੇ ਪੁਲਿਸ ਖੜ੍ਹੀ ਆ, ਜਿੰਨੇ ਸਾਰੇ ਖੜ੍ਹੇ ਨੇ, ਕਿਉਂਕਿ ਸਾਰੇ ਹੀ ਜ਼ਿੰਮੇਵਾਰ ਨੇ ਅੱਜ ਉਹਦੇ ਕਤਲ ਨੂੰ ਲੈ ਕੇ। ਔਰ ਇਸ ਚੀਜ਼ ਦੇ ਉੱਤੇ ਮੈਂ ਕੈਪਟਨ ਸਾਹਿਬ ਨੂੰ ਇਸ ਕਰਕੇ ਕਹਿ ਰਹੀ ਹਾਂ ਬਾਰ-ਬਾਰ, ਕਿਉਂਕਿ ਕੈਪਟਨ ਸਾਹਿਬ ਅੱਜ ਮੌਜੂਦਾ ਸਰਕਾਰ ਜਿਹੜੀ ਸੈਂਟਰ ਦੀ ਨੇ, ਉਹਨਾਂ ਨੂੰ ਉਹਨਾਂ ਦੀ ਹਮੇਸ਼ਾ ਹਮਾਇਤ ਕਰਦੇ ਨੇ, ਉਹਨਾਂ ਦੀ ਗਵਰਨਮੈਂਟ ਦੇ ਵਿੱਚ ਨੇ, ਅਤੇ ਉਹਨਾਂ ਨੂੰ ਇਸ ਗੱਲ ਦੇ ਉੱਤੇ ਜ਼ੋਰ ਪਾਉਣਾ ਚਾਹੀਦਾ ਆ ਵੀ ਜਿੰਨੀ ਵੀ ਉੱਥੇ ਪੁਲਿਸ ਹੈ ਉੱਥੇ ਖਲੋਤੀ ਸੀਗੀ ਉਸ ਟਾਈਮ ਦੇ ਉੱਤੇ, ਜਿਨ੍ਹਾਂ ਦੀਆਂ ਡਿਊਟੀਆਂ ਸੀਗੀਆਂ, ਉਹਨਾਂ ਸਾਰਿਆਂ ਦੇ ਉੱਤੇ 302 ਦਾ ਪਰਚਾ ਹੋਣਾ ਚਾਹੀਦਾ ਹੈ।
ਜੀ, ਇਨ ਕੇਸ ਤੁਹਾਡੇ ਅਸਤੀਫੇ ਤੋਂ ਬਾਅਦ ਜਾਟ ਮਹਾਸਭਾ ਆ ਜਾਂਦੀ ਹੈ ਕਿਸਾਨਾਂ ਦੇ ਹੱਕ 'ਚ, ਖੁੱਲ੍ਹ ਕੇ ਬੋਲਦੀ ਹੈ, ਜੇ ਤੁਸੀਂ ਚਾਹੁੰਦੇ ਹੋ ਆਪਣਾ ਰੋਲ ਜਾਟ ਮਹਾਸਭਾ ਨਿਭਾਉਂਦੀ ਹੈ, ਤਾਂ ਫਿਰ ਕੀ ਤੁਸੀਂ ਆਪਣੇ ਅਸਤੀਫੇ ਬਾਰੇ ਦੁਬਾਰਾ ਸੋਚ ਸਕਦੇ ਹੋ ਮੁੜ?
ਨਹੀਂ, ਮੈਂ ਬਿਲਕੁਲ ਨਹੀਂ ਸੋਚ ਸਕਦੀ। ਮੈਂ ਅਸਤੀਫਾ ਦੇ ਚੁੱਕੀ ਹਾਂ ਔਰ ਮੈਂ ਜਾਟ ਮਹਾਸਭਾ ਦਾ ਹਿੱਸਾ ਨਹੀਂ ਬਣੂੰਗੀ।
ਜੀ, ਸ਼ੁਕਰੀਆ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਸੋਨੀਆ ਮਾਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤੇ ਜਿਨ੍ਹਾਂ ਨੇ ਸਾਫ਼ ਕਿਹਾ ਕਿ ਜਾਟ ਮਹਾਸਭਾ ਦਾ ਜੋ ਕਿਸਾਨਾਂ ਪ੍ਰਤੀ ਰਵੱਈਆ ਰਿਹਾ, ਉਸ ਤੋਂ ਬਾਅਦ ਉਹ ਹੁਣ ਕਦੇ ਵੀ ਜਾਟ ਮਹਾਸਭਾ ਦਾ ਹਿੱਸਾ ਨਹੀਂ ਬਣਨਗੇ ਤੇ ਉਹਨਾਂ ਨੇ ਇੱਕ ਵਾਰੀ ਅਸਤੀਫਾ ਦੇ ਚੁੱਕਿਆ ਤੇ ਇਸ ਤੇ ਮੁੜ ਵਿਚਾਰ ਵੀ ਨਹੀਂ ਹੋ ਸਕਦਾ। ਤੇ ਨਾਲ ਹੀ ਜਿਨ੍ਹਾਂ ਨੇ ਕੈਪਟਨ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਕਿ ਉਹ ਇਸ ਵੇਲੇ ਕੇਂਦਰ ਸਰਕਾਰ ਦਾ ਹਿੱਸਾ ਨੇ, ਉਸ ਪਾਰਟੀ ਦਾ ਹਿੱਸਾ ਨੇ ਜਿਨ੍ਹਾਂ ਦੀ ਕੇਂਦਰ ਦੇ ਵਿੱਚ ਸਰਕਾਰ ਆ, ਤੇ ਉਹ ਕਿਉਂ ਨਹੀਂ ਕੇਂਦਰ ਨੂੰ ਇਹ ਗੱਲ ਆਖ ਸਕਦੇ ਕਿ ਕਿਸਾਨਾਂ ਤੇ ਗੋਲੀਆਂ ਕਿਉਂ ਚਲਾਈਆਂ ਜਾ ਸਕਦੀਆਂ ਨੇ, ਕਿ ਕਿਸਾਨਾਂ ਤੇ ਜੋ ਡਰੋਨ ਵਾਰ-ਵਾਰ ਹਮਲੇ ਕਰ ਰਹੇ ਉਹ ਕਿਉਂ ਨਹੀਂ ਰੋਕੇ ਜਾ ਸਕਦੇ, ਸਿੱਧੀਆਂ ਜੋ ਗੋਲੀਆਂ ਚੱਲੀਆਂ ਉਹਦੇ ਵਿਰੋਧ ਦੇ ਵਿੱਚ ਕੈਪਟਨ ਨੇ ਕੀ ਕੀਤਾ। ਤਾਂ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।